ਸਤਨਾਮ ਸ੍ਰੀ ਵਾਇਗੁਰੂ ਗੁਰੂ ਸਾਹਿਬ ਜੀਓ ਸੋਰਟਾ ਮਹੱਲਾ ਪੰਜਵਾਂ ਨਾਲ ਨਰਾਇਣ ਹੈ ਮੇਰੇ ਜਮਦੂਤ ਨਾ ਆਵੇ ਨੇਰੇ ਕਠਲਾਏ ਪ੍ਰਭ ਰਾਖੇ ਸਤਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ ਯਮਦੂਦ ਨਾ ਆਵੇ ਨੀਰੇ ਕਟ ਲਾਏ ਪ੍ਰਭ ਰਾਖੇ ਸਤੁਰ ਕੀ ਸੱਚ ਸਾਖੇ ਗੁਰਪੂਰੇ ਪੂਰੀ ਕੀਤੀ ਦੁਸ਼ਮਣ ਹ ਮਾਰ ਵਿੰਡਾਰੇ ਸਗਲੇ ਹੈ ਦਾਸ ਕੇ ਉਸਤ ਮਤ ਦਿੱਤੀ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਇਗੁਰੂ ਗੁਰੂ ਸਾਹਿਬ ਜੀਓ ਸੋਰਟਾਹ ਮਹੱਲਾ ਪੰਜਵਾਂ ਨਾਲ ਨਰਾਇਣ ਹੈ ਮੇਰੇ ਜਮਦੂਤ ਨ ਆਵੇ ਨੇਰੇ ਕਠਲਾਏ ਪ੍ਰਭ ਰਾਖੇ ਸਤਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ ਯਮ ਦੂਦ ਨਾ ਆਵੇ ਨੀਰੇ ਕਟ ਲਾਏ ਪ੍ਰਭ ਰਾਖੇ ਸਤੁਰ ਕੀ ਸੱਚ ਸਾਖੇ ਗੁਰ ਪੂਰੇ ਪੂਰੀ ਕੀਤੀ ਦੁਸ਼ਮਣ ਹ ਮਾਰ ਵਿੰਡਾਰੇ ਸਗਲ ਹੈ ਦਾਸ ਕੇ ਉਸਤਤ ਦਿੱਤੀ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀਓ ਸੋਰਟਾ ਮਹੱਲਾ ਪੰਜਮ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੀਰੇ ਕਠਲਾਏ ਪ੍ਰਭ ਰਾਖੇ ਸਤਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ ਯਮ ਦੂਦ ਨਾ ਆਵੇ ਨੀਰੇ ਕਟ ਲਾਏ ਪ੍ਰਭ ਰਾਖੇ ਸਤਿਗੁਰ ਕੀ ਸੱਚ ਸਾਖੇ ਗੁਰ ਪੂਰੇ ਪੂਰੀ ਕੀਤੀ ਦੁਸ਼ਮਣ ਹ ਮਾਰ ਵਿੰਡਾਰੇ ਸਗਲ ਹੈ ਦਾਸ ਕੇ ਉਸਤਤ ਦਿੱਤੀ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਇਗੁਰੂ ਗੁਰੂ ਸਾਹਿਬ ਜੀਓ ਸੋਰਟਾਹ ਮਹੱਲਾ ਪੰਜਵਾਂ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕਠਲਾਏ ਪ੍ਰਭ ਰਾਖੇ ਸਤਿਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ یم دود نہاو کٹ لائے پرب راکے گر پورے پوری کی دشمن مار بنڈارے سگل ہے داس کو سمت دیتی رہا پرب سگلے تھان وسائے سکھ ساند فر آئے ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸੋਰਟਾ ਮਹੱਲਾ ਪੰਜਮ ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨੇਰੇ ਕਠਲਾਏ ਪ੍ਰਭ ਰਾਖੇ ਸਤਿਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ یم دود نہاو کٹ لائے پرب راکے ست سچ ساخ گر پورے پوری کی دشمن مار بنڈارے سگل ہے داس کو سمت دیتی رہا پرب سگلے تھان وسائے سکھ ساند فر آئے ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਬ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸੋਰਟਾ ਮਹੱਲਾ ਪੰਜਮ ਨਾਲ ਨਰਾਇਣ ਹੈ ਮੇਰੇ ਜਮਦੂਤ ਨਾ ਆਵੇ ਨੇਰੇ ਕਠਲਾਏ ਪ੍ਰਭ ਰਾਖੇ ਸਤਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ ਯਮ ਦੂਦ ਨਾ ਹਾਵੇ ਨੀਰੇ ਕਟ ਲਾਏ ਪ੍ਰਭ ਰਾਖੇ ਸਤੁਰ ਕੀ ਸੱਚ ਸਾਖੇ ਗੁਰ ਪੂਰੇ ਪੂਰੀ ਕੀਤੀ ਦੁਸ਼ਮਣ ਹ ਮਾਰ ਬੰਡਾਰੇ ਸਗਲ ਹੈ ਦਾਸ ਕੇ ਉਸਤਤ ਦਿੱਤੀ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨਿ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨਿ ਸਗਲੇ ਰੋਗ ਮਿਟਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਬ ਸ੍ਰੀ ਵਾਇਗੁਰੂ ਗੁਰੂ ਸਾਹਿਬ ਜੀਓ ਸੋਰਟਾ ਮਹੱਲਾ ਪੰਜਵਾਂ ਨਾਲ ਨਰਾਇਣ ਹੈ ਮੇਰੇ ਜਮਦੂਤ ਨਾ ਆਵੇ ਨੇਰੇ ਕਠਲਾਏ ਪ੍ਰਭ ਰਾਖੇ ਸਤਗੁਰ ਕੀ ਸੱਚ ਸਾਖੇ ਨਾਲ ਨਰਾਇਣ ਮੇਰੇ یم دود نہاوح کٹ لائے پرب راکے ست سچ ساخ گر پورے پورے کی دشمن مار بنڈارے سگل ہے داس کو سمت دیتی رہا پرب سگلے تھان وسائے سکھ ساند فر آئے ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨੇ ਸਗਲੇ ਰੋਗ ਮਿਟਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ